ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਦਇਆਕਰਣੰ ਦੁਖਹਰਣੰ ਉਚਰਣੰ ਨਾ र्तन है दयाल पुरुष भगवन है नानक लिप्तना माया दयाकरणं दुख हरणं उचरणं नाम कीर्तन है ਨਾਨਕ ਦਿਪਤਨਾ ਮਾਇਆ ਪਾਹ ਬਲੰਦੜੀ ਝੁੱਗ ਗਈ ਰਖੰਦੜੋ ਪ੍ਰਭ ਆਪ ਜੈਨਾ ਉਪਾਈ ਮੇਦਨ

ਮਨ ਧੂਰੀ ਨਾਇਆ ਮਨ ਤਨ ਭਏ ਸੰਤੋਖ ਓਰਨ ਪ੍ਰਭ ਪਾਇਆ ਤਰੇ ਕੁਟੰਬ ਸੰਗ ਲੋਗ ਤਬਾਇਆ ਮਾਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ ਤਰੇ ਕੁਟੰਬ ਸੰਗ ਲੋਗ ਕੋਲ ਸਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਦਇਆ ਕਰਨਮ ਦੁਖ ਹਰਨਮ ਉਚਰਣਮ ਨਾਮ ਕੀਰਤਨ ਹੈ ਦਇਾਨ ਪੁਰਖ ਭਗਵਾਨ ਹੈ ਨਕ ਲਿਪਤਨਾ ਮਾਇਆ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ